ਬੰਨ ਨੂੰ ਢਾਹ ਲੱਗਣ ਤੇ ਡਟ ਗਏ ਨੌਜਵਾਨ। ਹਾਂਜੀ, ਕਿੱਥੇ ਜਾ ਰਹੇ ਹੋ ਹੁਣ ਤੁਸੀਂ? ਕਿਹੜਾ ਪਿੰਡ ਹੈ?
ਦਾਰੇਵਾਲ ਮੈਡਮ ਪਿੰਡ ਆ, ਗਾੜੀ ਨਾਲ ਹੀ ਉੱਥੇ ਚੱਲਦੀ ਪਈ ਕੱਲ ਦੀ ਢਾਹ ਲੱਗਦੀ ਪਈ ਹੈ। ਉਹ ਹੁਣ ਫਿਰ ਲੱਗ ਗਈ ਆ, ਤਾਂ ਜਿੱਦਾਂ ਰੁੱਖ ਸਿੱਟਣੇ ਪੈਂਦੇ ਆ, ਬੋਰਿਆਂ ਨਾਲ ਰੁਕਦਾ ਨਹੀਂਗਾ।
ਹੋਰ ਕਿੱਥੇ ਕਿੱਥੇ ਇੱਥੇ ਬੰਨ ਨੂੰ ਢਾਹ ਲੱਗੀ ਹੈ? ਕਿਵੇਂ ਮਦਦ ਕਰ ਰਹੇ?
ਆਉਂਦੀ, ਉਹ ਟਰੈਕਟਰਾਂ ਨਾਲ ਲਿਜਾਣੀ ਪੈਂਦੀ ਇਦਾਂ ਹੀ। ਉਹ ਸਾਹਮਣੇ ਲੱਗਦੀ ਪਈ ਹੈ। ਉਹ ਪਿਛਲੇ ਸਾਲ 23 ਚ ਉੱਥੋਂ ਟੁੱਟਾ ਸੀ।
ਹੋਰ ਕੋਈ ਰਸਤਾ ਨਹੀਂ ਹੈ? ਟਰੈਕਟਰ ਰਾਹੀਂ ਜਾਇਆ ਜਾ ਸਕਦਾ?
ਇੱਥੋਂ ਦੀ ਆ, ਬਾਕੀ ਪਿੰਡਾਂ ਦਾ ਐਕਸ਼ਨ ਅੱਗੇ ਟੁੱਟਿਆ, ਇੰਨੀ ਕੀ ਬਿਆਸ ਨੇ ਮਾਰੀ ਹੋਈ।
ਦੇਖੋ, ਸਿਆਸੀ ਆਗੂ ਕਹਿੰਦੇ ਕਿ ਟਰੈਕਟਰ ਨਾ ਕਿਸਾਨ ਪ੍ਰਦਰਸ਼ਨ ਕਰਨ ਦੇ ਲਈ ਲੈ ਕੇ ਆਉਂਦੇ। ਹੁਣ ਜਦੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਗੱਲ ਕਰਦੇ ਆ, ਉੱਥੇ ਬਹੁਤ ਕੰਮਾਂ ਦੇ ਲਈ ਤੁਸੀਂ ਯੂਜ਼ ਕਰ ਰਹੇ ਹੋ। ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਉੱਥੇ ਲੋਕ ਫਸੇ ਹੋਏ ਨੇ, ਉੱਥੇ ਵੀ ਟਰੈਕਟਰ ਹੀ
ਮੈਡਮ, ਆਹੇ ਰਸਤਾ ਚੱਲਦਾ ਚਾਰਾਂ ਪਿੰਡਾਂ ਨੂੰ ਇਦਾਂ ਹੀ, ਉਹ ਇੱਥੋਂ ਦੀ ਨਿਕਲਦੇ ਪਏ। ਜਦੋਂ ਗੱਡੀ ਆਈ ਹੈ ਨਾ, ਮੇਨ ਸੜਕ ਉਹ ਪਿੰਡ ਦੇ ਵਿੱਚ ਦੀ ਨਿਕਲਦੀ, ਉਹ ਬੰਦ ਹੋ ਗਈ ਹੈ।
ਕਿੰਨੇ ਪਿੰਡ ਪ੍ਰਭਾਵਿਤ ਹੋ ਰਹੇ?
ਮੈਡਮ, ਸਤਲੁਜ ਦੀ ਵਜ੍ਹਾ ਨਾਲ ਤਾਂ ਹੱਲੇ ਕੋਈ ਨਹੀਂ ਹੋਇਆ ਇੱਧਰ। ਬਿਆਸ ਨੇ ਸੱਤ ਪਿੰਡ ਗਾੜੀ ਪ੍ਰਭਾਵਿਤ ਕੀਤੇ ਹੋਏ।
ਪਿੰਡਾਂ ਦੇ ਨਾਂ ਦੱਸੋਗੇ?
ਮੰਡ ਇੰਦਰਪੁਰ, ਜਮਾਲੀ ਵਾਲਾ, ਕੱਟਾ ਦਲੇਲ, ਮੰਨੂ ਮਾਛੀ, ਸ਼ਾਹ ਵਾਲਾ ਨੱਕੀ, ਤਕੀਆ, ਭਰੋਹਣ।
ਕਿੰਨੇ ਦਿਨਾਂ ਤੋਂ ਲਗਾਤਾਰ ਆਪਣੀ ਸੇਵਾ ਦੇ ਰਹੇ?
10 ਦਿਨ ਹੋ ਗਏ।